ਪਿੰਡ ਵਾਲਿਆਂ ਦਾ ਦੱਸਣਾ, ਜਿੱਥੇ ਜਸਪ੍ਰੀਤ ਸਿੰਘ ਨੂੰ ਮਾਰਿਆ ਸੀ ਸਮਾਧ ਤੇ ਜਾ ਕੇ, ਕਹਿੰਦੇ ਉੱਥੇ ਰਾਤ ਨੂੰ ਉੱਥੇ ਮਾਫੀਆਂ ਮੰਗਦੇ ਫਿਰਦੇ ਆ, ਉੱਥੇ ਪੁਲਿਸ ਵਾਲੇ ਨੱਕ ਰਗੜਦੇ ਫਿਰਦੇ ਆ। ਕਹਿੰਦੇ ਕਿ ਸਾਨੂੰ ਇਸ ਬਾਬੇ ਨੇ ਫਸਾ ਦਿੱਤਾ, ਇਸ ਸਮਾਧ ਵਾਲੇ ਨੇ ਇੱਥੇ ਅਸੀਂ ਮਾਰ ਦਿੱਤਾ ਸੀ, ਇੱਥੇ ਅਸੀਂ ਪਾਪ ਕਰ ਦਿੱਤਾ।
ਇਹ ਕੁਝ ਪਹਿਲਾਂ ਪੁਲਿਸ ਨੇ ਕੀਤਾ ਨਾ ਜੀ, ਕੱਲਾ ਪਟਿਆਲਾ ਪੁਲਿਸ ਨਹੀਂ, ਸਵਰਨ ਸਿੰਘ ਘੋਟਣੇ ਦਾ ਮੁੰਡਾ ਸਤਿੰਦਰ ਤਰਨ ਤਾਰਨ ਯੂਪੀ, ਤਿੰਨ ਮੁੰਡਿਆਂ ਦਾ ਪੁਲਿਸ ਮੁਕਾਬਲਾ ਬਿਲਕੁਲ ਝੂਠਾ, ਪੀਲੀਭੀਤ ਵਾਲਾ ਜਿਹੜਾ ਪੀਲੀਭੀਤ ਹੋਇਆ ਜਿਹੜਾ।
ਜੀ, ਪੀਲੀਭੀਤ
ਗੱਲ ਕਰਾਂਗੇ ਜਸਪ੍ਰੀਤ ਸਿੰਘ, ਜੋ ਕਿ ਇੱਕ ਪੁਲਿਸ ਵੱਲੋਂ ਜਿਹੜਾ ਕਿ ਅੱਜ ਇਸ ਦੁਨੀਆ ਵਿੱਚੋਂ ਨੌਜਵਾਨ ਨਹੀਂ ਰਿਹਾ। ਉਸ ਨੌਜਵਾਨ ਨੇ ਬੜੀ ਤਰੱਕੀ ਕਰਨੀ ਸੀ, ਕੈਨੇਡਾ ਵਰਗੇ ਦੇਸ਼ ਦੇ ਵਿੱਚ ਗਿਆ, ਪੜ੍ਹਾਈ ਕਰਕੇ ਗਿਆ ਤੇ ਫਿਰ ਉੱਥੋਂ ਵਾਪਸ ਕਦੋਂ ਆਉਂਦਾ ਕਿ ਕਦੋਂ ਨਾ ਆਉਂਦਾ, ਇਹ ਤਾਂ ਮਾਪਿਆਂ ਨੂੰ ਹੀ ਨਹੀਂ ਪਤਾ ਲੱਗਿਆ। ਇਹ ਤਾਂ ਜਾਂ ਰੱਬ ਨੂੰ ਪਤਾ ਤੇ ਜਾਂ ਫਿਰ ਉਹਨਾਂ ਪੁਲਿਸ ਅਫਸਰਾਂ ਨੂੰ ਪਤਾ ਗਾ ਜਿਨ੍ਹਾਂ ਨੇ ਚੱਕ ਕੇ ਕੋਹ ਕੋਹ ਕੇ ਉਹਨੂੰ ਸ਼ਹੀਦ ਕਰ ਦਿੱਤਾ, ਮਾਰ ਦਿੱਤਾ। ਮੈਂ ਉਹਦੀ ਗੱਲਬਾਤ ਤੁਹਾਨੂੰ ਵੱਡੇ ਖੁਲਾਸੇ ਹੋਣਗੇ ਇਹਦੇ ਵਿੱਚ ਕਿ ਪੁਲਿਸ ਵਾਲਿਆਂ ਨੇ ਕਿਵੇਂ ਉਹਦਾ ਕਤਲ ਕੀਤਾ ਗਾ, ਕਿਵੇਂ ਉਹਦੀ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿੱਥੇ ਕਿੱਥੇ ਜਾ ਕੇ ਮਿੰਨਤਾਂ ਕਰਦੇ ਆ, ਉਹ ਵੀ ਤੁਹਾਡੇ ਨਾਲ ਸਾਂਝੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਮੈਂ ਥੋੜ੍ਹੀ ਵੀਡੀਓ ਦਾ ਅੰਸ਼ ਸੁਣਾਉਣਾਗਾ ਤੇ ਨਾਲ ਦੀ ਗੱਲਬਾਤ ਕਰੀ ਜਾਵਾਂਗੇ ਤੇ ਵੱਡੇ ਖੁਲਾਸੇ ਹੋਣਗੇ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਕਈਆਂ ਦੇ ਮਿਰਚਾਂ ਲੱਗਣਗੀਆਂ, ਲੱਗੀ ਜਾਣ ਦੇ, ਚਲੂਣੇ ਲੜਦੇ ਆ, ਲੜੀ ਜਾਣ ਦੇ। ਇਸ ਕਰਕੇ ਗੱਲ ਅਸੀਂ ਜਿਹੜੀ ਕਰਦੇ ਹਾਂ ਨਿਰਪੱਖ ਅਤੇ ਸੱਚ ਦੇ ਆਧਾਰ ਤੇ ਕਰਦੇ ਹਾਂ। ਅਸੀਂ ਉਹਨਾਂ ਨੌਜਵਾਨਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਨਾਲ ਧੱਕਾ ਹੋਇਆ, ਜਿਨ੍ਹਾਂ ਦੇ ਨਾਲ ਆ ਪਿੱਛੇ ਕਿਤਾਬ ਪਈ ਆ ਬੁੱਚੜ ਪੰਜਾਬ ਦਾ, ਪੰਜਾਬ ਦਾ ਬੁੱਚੜ ਕੇ ਪੀ ਐਸ ਗਿੱਲ ਦਾ। ਇਹ ਤੁਸੀਂ ਖਿਤਾਬ ਨਾ ਕਿਤੇ ਲੈ ਲਿਓ, ਇਹ ਖਿਤਾਬ ਜਿਹੜੇ ਮਿਲ ਜਾਂਦੇ ਆ, ਜੇ ਤੁਸੀਂ ਲੈਣਾ ਚਾਹੁੰਦੇ ਹੋ ਮਿਲ ਜਾਂਦੇ ਆ ਇਹ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਂਦਾ, ਫਿਰ ਅੱਗੇ ਗੱਲਬਾਤ ਕਰਦੇ ਹਾਂ।
ਦੇਖੋ ਜੀ, ਮੈਨੂੰ ਦੋਹੇ ਗੱਲਾਂ ਠੀਕ ਲੱਗਦੀਆਂ ਨੇ। ਨੰਬਰ ਇੱਕ ਤਾਂ ਬੱਚਾ ਅਗਵਾ ਹੋਇਆ, ਨੰਬਰ ਦੋ ਉਹ ਮੁੰਡਾ ਫੜ ਕੇ ਮਾਰਿਆ, ਜਸਪ੍ਰੀਤ ਦਾ ਜਿਹੜਾ ਉਹ ਫੜ ਕੇ ਮਾਰਿਆ।
ਮਤਲਬ ਇੱਕ ਕੇਸ ਵਿੱਚ
ਦੇਖੋ ਬੜੀ ਵੱਡੀ ਗੱਲ ਆ, ਹੁਣ ਮੈਂ ਤਾਂ ਨਹੀਂ ਕਹਿ ਰਿਹਾ ਆਹ ਕੀ ਪਰਤਾਂ ਖੁੱਲ ਰਹੀਆਂ ਨੇ, ਇਹ ਜ਼ਾਲਮ ਪੁਲਿਸ ਵਾਲਿਆਂ ਨੇ ਕੀ ਪਰਤਾਂ ਖੁੱਲ ਰਹੀਆਂ ਨੇ ਕਿ ਬੰਦੇ ਨੂੰ, ਨੌਜਵਾਨ ਨੂੰ ਫੜ ਕੇ ਮਾਰ ਦਿੱਤਾ। ਉਹ ਤੁਹਾਡੇ ਕੋਲ ਕੀ ਹੱਕ ਆ, ਕੀ ਅਧਿਕਾਰ ਆ? ਪਰ ਇੱਥੇ ਪੁੱਛਣ ਵਾਲਾ ਕੋਈ ਨਹੀਂ। ਅਧਿਕਾਰ ਇਹ ਇਹਨਾਂ ਕੋਲ, ਹੱਕ ਇਹ ਆ। ਸਾਡੇ ਰਾਜਨੀਤਿਕ ਲੋਕਾਂ ਦੇ ਮੂੰਹ ਦੇ ਵਿੱਚ ਘੁੰਗਣੀਆਂ ਪਈਆਂ ਹੋਈਆਂ ਨੇ, ਮੂੰਹ ਤੇ ਚੇਪੀਆਂ ਲੱਗੀਆਂ ਹੋਈਆਂ ਨੇ। ਸਾਡੀ ਸੰਸਥਾਵਾਂ ਨੇ ਜਿਹੜੀਆਂ ਜਿਹੜੀ ਕਿ ਕਹਿੰਦੇ ਆ ਕਿ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਆ, ਔਰ ਜੇ ਉਹਨਾਂ ਦੇ ਮੂੰਹ ਤੇ ਚੇਪੀਆਂ ਲੱਗੀਆਂ ਕਿਉਂ ਹੋਈਆਂ ਨੇ? ਇਹ ਜਵਾਬ ਮੰਗਦੇ ਗੱਲਾਂ ਇਹ।
ਪੰਜ ਨੂੰ ਆਇਆ, ਛੇ ਨੂੰ ਆਇਆ, ਗਿਆਰਾਂ ਨੂੰ ਆਇਆ, ਬਾਰਾਂ ਨੂੰ ਆਇਆ, ਜੇ ਆਇਆ ਫਿਰ ਗਾਹਾਂ ਉਹ ਕਿੱਥੇ ਗਿਆ?
ਉਹਦੇ ਜੇ ਮਾਮੇ ਦਾ ਮੁੰਡਾ ਇਹਦੇ ਵਿੱਚ ਸ਼ਾਮਲ ਆ, ਇੱਕ ਹੋਰ ਮੁੰਡਾ ਸ਼ਾਮਲ ਆ, ਫਿਰ ਉਹ ਦੋ ਬੰਦੇ ਗ੍ਰਿਫਤਾਰ ਕੀਤੇ ਹੋਏ ਨੇ। ਪੁਲਿਸ ਇਹ ਕਿਉਂ ਨਹੀਂ ਦੱਸਦੀ ਵੀ ਅਗਵਾ ਕਰਨ ਦਾ ਮੰਤਵ ਕੀ ਸੀ? ਦੇਖੋ, ਪੈਸੇ ਦੀ ਤਾਂ ਘਾਟ ਨਹੀਂ ਨਾ ਪਰਿਵਾਰ ਨੂੰ ਘਾਟ ਆ, ਮੁੰਡਾ ਬਾਹਰ ਪੀਆਰ ਆ, ਨਾ ਉਹਨੂੰ ਪੈਸੇ ਦੀ ਘਾਟ ਆ।
ਜੀ।
ਉਧਰਲਾ ਨੋਟ ਤਾਂ ਇੱਧਰ ਤੁਹਾਨੂੰ ਪਤਾ ਵੀ ਅੱਸੀ ਨੱਬੇ ਚ ਚੱਲਦਾ।
ਜੀ।
ਮਤਲਬ ਇਹਦਾ ਮੰਤਵ ਕੀ ਸੀ, ਕਿਹੜੇ ਕਿਹੜੇ ਸਟੈਪ ਤੇ ਕੀ ਕੀਤਾ। ਹੁਣ ਜਿਹੜੇ ਦੋ ਮੋਟਰਸਾਈਕਲ ਵਾਲੇ ਨੇ, ਉਹ ਕੌਣ ਨੇ, ਉਹ ਮੋਟਰਸਾਈਕਲ ਕੀ ਸੀ? ਫੇਰ ਇੱਕ ਲੋਟਵੱਦੀ ਰਜੀਵ ਲੋਟਵੱਦੀ ਵਕੀਲ ਨੇ ਤੇ ਉਹਨਾਂ ਦੀ ਇੱਕ ਜਥੇਬੰਦੀ ਬਣੀ ਹੋਈ ਆ, ਉਹਨਾਂ ਨੇ ਇਹ ਗੱਲਾਂ ਸਾਹਮਣੇ ਲਿਆਂਦੀਆਂ ਨੇ ਵੀ ਪਹਿਲੀ ਐਫ ਆਈ ਆਰ ਕਿੰਨੇ ਵਜੇ ਲਿਖੀ ਗਈ, ਦੂਜੀ
ਜੀ। ਜੀ।
ਕਹਿੰਦੇ ਹੁੰਦੇ ਆ ਕਿ ਪਾਪ ਕਰਨ ਵਾਲੇ ਦਾ ਕੋਈ ਦੀਨ ਨਹੀਂ ਹੁੰਦਾ, ਕੋਈ ਇਮਾਨ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ। ਤੇ ਇਸ ਕਰਕੇ ਜਿਹੜਾ ਬੰਦਾ ਪਾਪ ਕਰਦਾਗਾ, ਜਿਹੜਾ ਪਾਪ ਕਮਾਉਂਦਾਗਾ, ਕਈ ਪੈੜਾਂ ਉਹ ਛੱਡ ਜਾਂਦਾਗਾ। ਅੱਜ ਉਸ ਜਸਪ੍ਰੀਤ ਸਿੰਘ ਦੀ ਪੋਸਟ ਮੋਰਟਮ ਜਿਹੜੀ ਪੋਸਟਮਾਰਟਮ ਜਿਹੜੀ ਰਿਪੋਰਟ ਆ, ਉਹ ਇਹਨਾਂ ਅਫਸਰਾਂ ਨੂੰ ਲੈ ਕੇ ਬਹਿ ਜੂਗੀ। ਅੱਜ ਇਹ ਅਫਸਰ ਕਿਵੇਂ ਦਹਾਈਆਂ ਦਿੰਦੇ ਆ, ਉਹ ਵੀ ਤੁਹਾਨੂੰ ਦੱਸਦਾ ਮੈਂ ਅੱਗੇ ਜਾ ਕੇ। ਕਰਨਲ ਨੂੰ ਕੁੱਟਣਾ ਲੱਗਦਾ ਕਿ ਇਹਨਾਂ ਦੇ ਪਾਪ ਜਿਹੜੇ ਕਿ ਛਪਾਉਂਦੇ ਸੀ ਕਿ ਪਾਪ ਪਰਮਾਤਮਾ ਤੋਂ, ਰੱਬ ਤੋਂ, ਇੱਕ ਮੈਂ ਕਹੂੰਗਾ ਕਿ ਇਹ ਬਹਾਨਾ ਬਣ ਗਿਆ, ਪਰ ਕਰਨਲ ਪਸਵਿੰਦਰ ਸਿੰਘ ਬਾਠ ਦੀ ਕੁੱਟਮਾਰ ਕਰਨ ਦਾ ਇਹਨਾਂ ਦੀ ਇੱਕ ਗਲੇ ਦੀ ਹੱਡੀ ਬਣ ਗਿਆ ਹੋਣਾ। ਜਸਪ੍ਰੀਤ ਸਿੰਘ ਜੇ ਕਰਨਲ ਨੂੰ ਨਾ ਕੁੱਟਿਆ ਜਾਂਦਾ, ਅੱਜ ਨੂੰ ਇਹ ਡੀਐਸਪੀ ਦੇ ਅਹੁਦੇ ਤੇ ਹੋਣੇ ਸੀ। ਅੱਜ ਨੂੰ ਇਹਨਾਂ ਨੂੰ ਦਸ ਦਸ ਲੱਖ ਰੁਪਈਆ ਤੇ ਹੋਰ ਪਤਾ ਨਹੀਂ ਕੀ ਕੀ ਇਨਾਮ ਮਿਲਣੇ ਸੀ, ਬੜੀਆਂ ਤਰੱਕੀਆਂ ਮਿਲਣੀਆਂ ਸੀ। ਕਰਨਲ ਨੂੰ ਕੁੱਟ ਕੇ ਬਹਾਦਰ ਬਣ ਗਏ ਕਿ ਐਨਕਾਊਂਟਰ ਕਰਕੇ ਆਏ ਆ। ਉਹ ਮਾਮਲਾ ਤੁਹਾਡੇ ਸਾਰਿਆਂ ਦੇ ਯਾਦ ਆ। ਅੱਗੇ ਗੱਲਬਾਤ ਸੁਣਾਉਣੇ ਆ ਤੁਹਾਨੂੰ, ਦੱਸਦੇ ਆ ਕਿ ਅਜੇ ਕੀ ਕੀ ਪਾਪ ਕਰ ਰਹੇ ਨੇ ਅੱਗੇ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਉਹ ਐਮ ਕੇ ਤਿਵਾੜੀ ਨੇ ਉਹਦੀ ਜਾਂਚ ਕੀਤੀ, ਕਿਉਂਕਿ ਉਹਦੇ ਬਾਦਲ ਨੇ ਕਿਹਾ ਵੀ ਬਾਹਰੋਂ ਤਾਂ ਨਹੀਂ ਅਸੀਂ ਜਾਂਚ ਕਰਾਉਣੀ।
ਜੀ।
ਜਦੋਂ ਸਾਰੇ ਜਸਵੀਰ ਰੋਡੇ ਹੋਰੀ, ਜਸਟਿਸ ਬੈਂਸ ਹੋਰੀ ਮਿਲੇ ਵੀ ਪੰਜਾਬ ਪੁਲਿਸ ਦਾ ਦੱਸ ਦਿਓ ਤੁਸੀਂ ਕਿਹੜਾ ਅਫਸਰ ਆ। ਦੇਖੋ ਜੀ, ਕਈ ਪੁਲਿਸ ਅਫਸਰ ਹੁੰਦੇ ਨੇ, ਉਹਨਾਂ 'ਚ ਪਤਾ ਹੁੰਦਾ ਵੀ ਇਹ ਗਲਤ ਨਹੀਂ ਕਰਦਾ।
ਜੀ।
ਦੇ ਬੰਦੇ ਮਾਰੇ ਕਿਵੇਂ ਜਾਂ
ਇਹੀ ਤਾਂ ਗੱਲ ਆ ਕਿ ਬੰਦੇ ਮਾਰੇ ਕਿਵੇਂ ਜਾਂਦੇ ਆ, ਇਹ ਮਰਵਾਏ ਜਾਂਦੇ ਆ ਇਹ ਬੰਦੇ। ਦੀਪ ਸਿੱਧੂ ਕਿਵੇਂ ਮਰਿਆ ਗਿਆ? ਮਾਰਿਆ ਗਿਆ ਗਾ, ਮਰਿਆ ਨਹੀਂ ਉਹ। ਸਿੱਧੂ ਮੂਸੇਵਾਲਾ ਮਰਿਆ ਨਹੀਂ, ਮਾਰਿਆ ਗਿਆ। ਪਤਾ ਇਹਨਾਂ ਏਜੰਸੀਆਂ ਨੂੰ, ਪਤਾ ਇਹਨਾਂ ਡੀਪ ਸਟੇਟ ਨੂੰ, ਡੀਪ ਸਟੇਟ ਕੀ ਕਹਿੰਦੀ ਆ।
ਪਤਾ ਕਿ ਇਹਨਾਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਬੰਦੇ ਮਾਰ ਦਿੱਤੇ ਆ, ਪਤਾ ਗਾ ਇਹਨਾਂ ਦਾ ਸਾਰਿਆਂ ਦਾ। ਤੇ ਅੱਗੇ ਗੱਲਬਾਤ ਸੁਣੋ, ਫਿਰ ਤੁਹਾਨੂੰ ਗੱਲਬਾਤ ਸੁਣਾਉਣੀ ਆ ਫਿਰ ਅੱਗੇ।
ਤੀਹ ਤੀਹ ਸਾਲ ਬਾਅਦ ਸੀਬੀਆਈ ਦੀ ਜਿਹੜੇ ਪਰਿਵਾਰ ਲੜੇ, ਬੇਫਿਕਰ ਹੋ ਕੇ ਲੜੇ ਵੀ ਦੇਖੀ ਜਾਊ, ਸਜ਼ਾਵਾਂ ਹੋ ਰਹੀਆਂ ਨਾ ਜੀ। ਇਹ ਇਸ ਕਰਕੇ ਇਹ ਸੀਬੀਆਈ ਦੀ ਜਾਂਚ ਆ ਜਿਹੜੀ ਉਹੀ ਹੋਣੀ ਚਾਹੀਦੀ ਹੈ। ਆੜੀ ਨੇ ਗੱਲ ਪਾਤੀ ਸੀ ਸਹੀ ਰਾਹ, ਮੁੜ ਕੇ ਬਾਦਲ ਨੇ ਫੇਰ ਦੱਬ ਲਈ। ਅਕਾਲ ਤਖਤ ਦੇ ਜਥੇਦਾਰ ਦਾ ਕਤਲ ਜਾਂਚ ਜੇ ਦੱਬੀ ਜਾ ਸਕਦੀ ਆ ਤੇ ਆਹ ਕਾਹਦੇ ਵਿਚਾਰੇ ਨੇ ਜੀ। ਪਰ ਸੀਬੀਆਈ ਨੇ ਜਿੰਨੀਆਂ ਜਾਂਚਾਂ ਕੀਤੀਆਂ ਨੇ, ਕਈਆਂ 'ਚ ਸਮਝੌਤੇ ਵੀ ਹੋ ਗਏ। ਮਤਲਬ ਇੱਕ ਕੇਸ ਸੀ, ਮੈਂ ਜੇਲ੍ਹ ਦੇ ਵਿੱਚ ਸੀ, ਜੇਲ੍ਹ 'ਚ ਮੈਨੂੰ ਪਤਾ ਲੱਗ ਗਿਆ ਵੀ ਵੀ ਜਿਹੜਾ ਚਾਹੇ ਬਾਹਰਲਾ ਆਇਆ ਹੋਇਆ ਜਿੱਡਾ ਮਰਜ਼ੀ ਆ ਯਾਰ, ਜਿਹਨੇ ਬੱਚਾ ਅਗਵਾ ਕੀਤਾ ਉਹਦੇ ਨਾਲੇ ਹੋਣੀ ਨਹੀਂ ਚਾਹੀਦੀ।
ਕਿਹਾ ਲੋਕ
ਮੈਂ ਉਹਨੂੰ ਉਹਨੂੰ ਸਜ਼ਾ ਬੱਚਾ ਅਗਵਾ ਕਰਨ ਦੀ ਮਿਲਣੀ ਚਾਹੀਦੀ ਆ, ਕਾ ਕੁਛ ਮਿਲਣੀ ਚਾਹੀਦੀ ਆ। ਇਹੀ ਕੁਛ ਪਹਿਲਾਂ ਪੁਲਿਸ ਨੇ ਕੀਤਾ ਨਾ ਜੀ। ਕੱਲਾ ਪਟਿਆਲਾ ਪੁਲਿਸ ਨਹੀਂ, ਸਵਰਨ ਸਿੰਘ ਘੋਟਣੇ ਦਾ ਮੁੰਡਾ ਸਤਿੰਦਰ ਤਰਨ ਤਾਰਨ ਯੂਪੀ, ਤਿੰਨ ਮੁੰਡਿਆਂ ਦਾ ਪੁਲਿਸ ਮੁਕਾਬਲਾ ਬਿਲਕੁਲ ਝੂਠਾ, ਪੀਲੀਭੀਤ ਵਾਲਾ ਜਿਹੜਾ ਪੀਲੀਭੀਤ ਹੋਇਆ, ਜਿਹੜਾ ਗਰੀਬਾਂ ਦੇ ਬੱਚੇ ਨੇ, ਕੋਈ ਕੁਛ ਕਰਨ ਵਾਲਾ ਹੈ ਨਹੀਂ, ਕੋਈ ਪਿੱਛਾ ਕਰਨ ਵਾਲਾ ਹੈ ਨਹੀਂ, ਸਿਆਸੀ ਪਾਰਟੀਆਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਨੇ, ਕੁਛ ਬੰਦੇ ਬੋਲਦੇ ਨੇ ਨਾ ਜੀ।
ਜੀ, ਪੀਲੀਭੀਤ
ਇਹ ਸੀ ਮਾਲਵਿੰਦਰ ਸਿੰਘ ਮਾਲੀ, ਜਿਨ੍ਹਾਂ ਨੇ ਕਿ ਇੱਕ ਚੈਨਲ ਨੂੰ ਇੰਟਰਵਿਊ ਦਿੱਤੀ ਆ। ਬਹੁਤ ਹੀ ਜਿਹੜੀ ਕਿ ਪੱਤਰਕਾਰ ਨੇ ਵੀ ਜਿਹੜਾ ਬੜਾ ਬੇਖੂਬੀ ਦੇ ਨਾਲ ਗੱਲਬਾਤ ਕੀਤੀ ਆ ਕਿ ਜੇਕਰ ਬੱਚਾ ਕਿਸੇ ਨੇ ਭਾਈ ਅਗਵਾ ਕੀਤਾ ਸੀ, ਉਹਨੂੰ ਕਿਵੇਂ ਮਰਜ਼ੀ ਫੜਦੇ, ਫੜ ਕੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਦੇ, ਅਦਾਲਤ ਬੇਸ਼ੱਕ ਫਾਂਸੀ ਦੇ ਦਿੰਦੀ। ਪਰ ਤੁਸੀਂ ਇਹ ਕਿੱਥੋਂ ਸਬਕ ਸਿੱਖ ਲਿਆ? ਉੱਨੀ ਸੌ ਨੱਬੇ ਬਾਨਵੇਂ ਦਹਾਕੇ ਵਾਲਾ ਤੁਹਾਡੇ ਮੂੰਹ ਲੱਗਿਆ ਹੋਇਆ ਹੈਗਾ ਖੂਨ ਆ ਮੂੰਹ ਨੂੰ, ਕਿ ਤੁਸੀਂ ਚੱਕ ਚੱਕ ਕੇ ਮੁੰਡਿਆਂ ਨੂੰ ਮਾਰੀ ਜਾਂਦੇ ਹੋ। ਕਦੇ ਪੀਲੀਭੀਤ ਦੇ ਵਿੱਚ ਮਾਰ ਦਿੱਤੇ, ਕਦੇ ਅੰਮ੍ਰਿਤਸਰ ਦੇ ਵਿੱਚ ਮਾਰ ਦਿੱਤਾ, ਕਦੇ ਫਲਾਨੇ ਥਾਂ ਮਾਰ ਦਿੱਤਾ, ਕਦੇ ਜਸਪ੍ਰੀਤ ਸਿੰਘ ਦਾ ਕਤਲ ਕਰ ਦਿੱਤਾ। ਤੇ ਉਸ ਤੋਂ ਬਾਅਦ ਕਰਨਲ ਬਾਠ ਨੂੰ ਜਦੋਂ ਕੁੱਟਿਆ ਤੇ ਪਤਾ ਕਿ ਫਿਰ ਫਸਦੇ ਨਜ਼ਰ ਆ ਗਏ। ਫਿਰ ਇਹਨਾਂ ਨੂੰ ਪਤਾ ਕਿ ਹੁਣ ਜਸਪ੍ਰੀਤ ਸਿੰਘ ਦਾ ਕੇਸ ਖੁੱਲ੍ਹਣ ਵਾਲਾ, ਹਾਈ ਕੋਰਟ ਦੇ ਵਿੱਚ ਚੱਲ ਗਿਆ ਕੇਸ, ਸੀਬੀਆਈ ਦੀ ਮੰਗ ਕਰ ਰਿਹਾ ਪਰਿਵਾਰ। ਹੁਣ ਦੇਖੋ ਤੁਸੀਂ ਪਾਪੀ ਅੱਗੇ ਕਰਦੇ ਕੀ ਆ। ਪਿੰਡ ਵਾਲਿਆਂ ਦਾ ਦੱਸਣਾ, ਜਿੱਥੇ ਜਸਪ੍ਰੀਤ ਸਿੰਘ ਨੂੰ ਮਾਰਿਆ ਸੀ ਸਮਾਧ ਤੇ ਜਾ ਕੇ, ਕਹਿੰਦੇ ਉੱਥੇ ਰਾਤ ਨੂੰ ਉੱਥੇ ਮਾਫੀਆਂ ਮੰਗਦੇ ਫਿਰਦੇ ਆ, ਉੱਥੇ ਪੁਲਿਸ ਵਾਲੇ ਨੱਕ ਰਗੜਦੇ ਫਿਰਦੇ ਆ। ਕਹਿੰਦੇ ਕਿ ਸਾਨੂੰ ਇਸ ਬਾਬੇ ਨੇ ਫਸਾ ਦਿੱਤਾ, ਇਸ ਸਮਾਧ ਵਾਲੇ ਨੇ ਇੱਥੇ ਅਸੀਂ ਮਾਰ ਦਿੱਤਾ ਸੀ, ਇੱਥੇ ਅਸੀਂ ਪਾਪ ਕਰ ਦਿੱਤਾ। ਹੁਣ ਤੁਸੀਂ ਵੱਡੀ ਖਬਰ ਹੈ ਇਹ ਕਿ ਉਸ ਸਮਾਧ ਉੱਤੇ ਗੇੜੇ ਕੱਢਦੇ ਫਿਰਦੇ ਆ ਪਾਪੀ ਜ਼ਾਲਮਾਂ ਕਿ ਸਾਨੂੰ ਬਚਾ ਲਾ ਬਾਬਾ।
ਪਰਮਾਤਮਾ ਤਾਂ ਦੇਖਦਾ, ਤੁਹਾਨੂੰ ਸਮਾਧ ਵਾਲੇ ਕਿਸੇ ਨੇ ਨਹੀਂ ਬਚਾਉਣਾ। ਜਿਹੜੇ ਪਾਪ ਤੁਸੀਂ ਕਮਾਉਂਦੇ ਹੋ, ਪਾਪੀ ਪਾਪ ਕਮਾਉਂਦਾ ਕਰਦੇ ਹਾਏ ਹਾਏ, ਤੁਸੀਂ ਹਾਏ ਹਾਏ ਕਰਨਾ ਅਜੇ ਤਾਂ ਅਜੇ ਤਾਂ ਤੁਹਾਡੇ ਹੱਥ ਕੜੀਆਂ ਲੱਗਣੀਆਂ ਨੇ, ਅਜੇ ਤਾਂ ਤੁਹਾਨੂੰ ਸਜ਼ਾਵਾਂ ਹੋਣੀਆਂ ਨੇ, ਅਜੇ ਤਾਂ ਬੜਾ ਕੁਝ ਹੋਣਾ, ਅਜੇ ਤਾਂ ਕਿਰਕਰੀ ਹੋਈ ਆ, ਅਜੇ ਕੀ ਹੋਇਆਗਾ। ਤੇ ਉਹ ਸਮਾਧ ਤੇ ਗੇੜੇ ਲਿਟਦੇ ਫਿਰਦੇ ਆ ਜਿੱਥੇ ਜਸਪ੍ਰੀਤ ਸਿੰਘ ਨੂੰ ਮਾਰਿਆ, ਕਿ ਕਹਿੰਦੇ ਸਾਨੂੰ ਕਿ ਬਾਬੇ ਦਾ ਪਾਪ ਲੱਗ ਗਿਆ, ਆਖੇ ਗੋਲੀ ਕੋਈ ਮਾੜੀ ਮੋਟੀ ਸਰਲਾ ਵੱਜ ਗਿਆ ਉਹ ਸਮਾਧ ਦੇ। ਉਹ ਪਾਪੀਓ, ਤੁਸੀਂ ਇਹ ਕਾਹਤੋਂ ਨਹੀਂ ਕਹਿੰਦੇ ਕਿ ਸਾਨੂੰ ਭਾਈ ਜਸਪ੍ਰੀਤ ਸਿੰਘ ਦਾ ਪਾਪ ਲੈ ਕੇ ਬੈਠ ਗਿਆ? ਤੁਸੀਂ ਮੰਨ ਜੋ ਅਜੇ ਵੀ ਕਿ ਅਸੀਂ ਕਤਲ ਕੀਤਾਗਾ, ਕਾਹਦੇ ਪਿੱਛੇ ਕੀ ਕੀਤਾ, ਕੀ ਉਹ ਤੋਂ ਲੈਣਾ ਸੀ ਤੁਸੀਂ, ਕੀ ਉਹ ਤੋਂ ਲੁੱਟਣਾ ਸੀ, ਜਾਂ ਕਿਹਦੇ ਕਹਿ ਕੇ ਕਰਵਾਇਆ, ਕੌਣ ਪਰਿਵਾਰ ਦੇ ਨਾਲ ਦੁਸ਼ਮਣੀ ਕੱਢ ਗਿਆ? ਇਹ ਗੱਲ ਕਹੋ ਜਾ ਕੇ। ਇਹ ਗੱਲ ਨਹੀਂ, ਸੀਬੀਆਈ ਨੇ ਤਾਂ ਸਾਰਾ ਕੁਝ ਕੱਢ ਹੀ ਲੈਣਾਗਾ। ਤੇ ਫਿਰ ਅੱਜ ਨਹੀਂ ਸਵੇਰ ਨਹੀਂ, ਸਾਲ ਨੂੰ, ਦੋ ਸਾਲਾਂ ਨੂੰ, ਚਾਰ ਸਾਲਾਂ ਨੂੰ, ਕਹਿੰਦੇ ਹੁੰਦੇ ਆ, ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਵੇਗੀ? ਤੇ ਜੇਕਰ ਭਾਈ ਪਰਿਵਾਰ ਨੂੰ ਹੀ ਤੁਸੀਂ ਇਸ ਤਰ੍ਹਾਂ ਉਲਝਾ ਲਿਆ, ਜਾਂ ਪਰਿਵਾਰ ਨੂੰ ਜੇਕਰ ਪਰਿਵਾਰ ਦਬਿਆ ਨਾ, ਧਮਕਿਆ ਨਾ, ਜੇ ਪਰਿਵਾਰ ਅੜਿਆ ਰਿਹਾ, ਜਿਸ ਤਰ੍ਹਾਂ ਜਸਵਿੰਦਰ ਕੌਰ ਪਤਨੀ ਪਸਵਿੰਦਰ ਬਾਠ ਦੀ ਪਤਨੀ ਆ, ਕਰਨਲ ਪਰਿਵਾਰ ਦੀ, ਉਸਨੇ ਬਹਾਦਰੀ ਦੇ ਨਾਲ ਇਹ ਸਾਰਾ ਕੁਝ ਜੰਗ ਲੜੀ ਆ ਉਸਦੇ ਪਰਿਵਾਰ ਨੇ, ਤੇ ਅੱਜ ਉਹ ਜੰਗ ਆ ਜਸਪ੍ਰੀਤ ਸਿੰਘ ਨੂੰ ਵੀ ਹੌਸਲਾ ਭਰ ਗਈ। ਅੱਜ ਸਾਨੂੰ ਇਨਸਾਫ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਕਿ ਅਸੀਂ ਭਾਈ ਕਿਸੇ ਦੇ ਖਿਲਾਫ ਨਹੀਂ, ਅਸੀਂ ਅਸੀਂ ਉਹਨਾਂ ਦੇ ਖਿਲਾਫ ਹਾਂ ਜਿਹੜੇ ਕਿ ਨੌਜਵਾਨਾਂ ਦੇ ਬੱਚਿਆਂ ਨੂੰ ਚੁੱਕ ਚੁੱਕ ਕੇ ਘਾਣ ਕਰ ਰਹੇ ਆ। ਨੱਬੇ ਬਾਨਵੇਂ ਦਾ ਦਹਾਕਾ ਸਾਨੂੰ ਫਿਰ ਯਾਦ ਕਰਾਇਆ ਜਾ ਰਿਹਾ, ਚੇਤੇ ਕਰਾਇਆ ਜਾ ਰਿਹਾ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ ਤਾਂ ਕਿ ਪਤਾ ਲੱਗ ਜਾਵੇ ਕਿ ਇਹਨਾਂ ਦੋਸ਼ੀਆਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ ਤੁਹਾਡੇ ਮੁਤਾਬਕ। ਕਿਉਂਕਿ ਇੱਕ ਬੇਕਸੂਰਾ ਕਿਸੇ ਦਾ ਨੌਜਵਾਨ ਚੱਕ ਕੇ, ਜਿਹਦਾ ਕਿ ਅਜੇ ਮੰਗਣੀ ਹੋਈ ਸੀ, ਦਸਵੇਂ ਮਹੀਨੇ ਦੇ ਵਿੱਚ ਵਿਆਹ ਸੀ, ਤੀਜੇ ਮਹੀਨੇ ਦੇ ਵਿੱਚ ਤੁਸੀਂ ਉਹਨੂੰ ਕਤਲ ਕਰ ਦਿੱਤਾ। ਮਾਰਚ ਦੇ ਵਿੱਚ, ਅਕਤੂਬਰ ਦੇ ਵਿੱਚ ਵਿਆਹ ਧਰਿਆ ਸੀ। ਕੀ ਤੁਸੀਂ ਉਹਦੇ ਤੋਂ ਮੰਗਦੇ ਸੀ? ਇਹ ਵੱਡੇ ਸਵਾਲ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।